ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਚਾਰ ਸੂਈਆਂ ਤੇ ਮਗਰ ਵੀ ਚੰਗੀਆਂ ਵੱਛੀਆਂ ਤੇ ਤਿੰਨ ਗੱਭਣਾਂ। ਸੂਈਆਂ ਦੀਆਂ ਆਪਣੀਆਂ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।
ਇਹਨੂੰ
ਬਾਕੀ ਸਾਰੀਆਂ ਬਿਲਕੁਲ ਤਾਜ਼ੀਆਂ ਹੀ ਸੂਈਆਂ ਵਾ ਤੇ ਮਗਰ ਵੀ ਚੰਗੀਆਂ ਵੱਛੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ ਜੇ। ਤੇ ਨਾਮ?
ਚੜ੍ਹਦੇ ਸਿਆਲ ਦਾ ਪਹਿਲਾ ਲਾੜ ਲਾਤਾ ਸੱਤਾਂ ਗਾਵਾਂ ਦਾ,
ਅੱਛਾ, ਠੀਕ। ਅੱਗੇ ਵੀ ਸਿਆਲ 'ਚ ਸੱਤ ਸੱਤ ਅੱਠ ਅੱਠ ਪੈਂਦੀਆਂ ਰਹੀਆਂ।
ਅੱਠ ਅੱਠ ਪਾਈ ਦੀਆਂ ਸੀ।
ਹਾਂਜੀ
ਫਿਰ ਗਾਂ ਕੋਈ ਪਹਿਲਾ ਸੂਆ ਤੇ ਦੂਜਾ ਸੂਆ, ਤਾਜ਼ੀਆਂ ਸੂਈਆਂ ਇੱਕ ਇੱਕ ਦਿਨ ਦੀ, ਕੋਈ ਰਾਤ ਦੀ ਸੂਈ, ਇੱਕ ਕੱਲ ਸਵੇਰ ਦੀ ਸੂਈ, ਇੱਕ ਕੋਈ ਪਰਸੋਂ ਦੀ ਸੂਈ ਹੈ।
ਹਾਂਜੀ, ਤੇ ਤਾਜ਼ੀਆਂ ਸੂਈਆਂ ਬਿਲਕੁਲ। ਅੱਛਾ, ਠੀਕ ਹੈ,
ਹਾਂਜੀ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਕ ਬੰਨੇ ਲੋਪੋਕੇ ਤੇ ਇੱਕ ਬੰਨੇ ਚੋਗਾਵਾਂ, ਤੇ ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਜੇ ਠੱਠਾ।
ਠੀਕ ਹੈ, ਠੀਕ ਹੈ ਜੀ,
ਹਾਂ, ਰਾਮ ਤੀਰਥ ਸਾਨੂੰ ਇੱਥੋਂ ਦਸ ਕਿਲੋਮੀਟਰ ਆ ਤੇ ਵਾਹਗਾ ਬਾਰਡਰ ਅਟਾਰੀ ਵੀ ਦਸ ਕਿਲੋਮੀਟਰ ਆ।
ਠੀਕ ਜੀ।
ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ। ਅੱਜ ਰੇਟ ਜਿਹੜੇ ਆ ਨਾ ਬਿਲਕੁਲ ਨਾਰਮਲ ਜਿਹੇ ਪਾਉਣੇ ਆ।
ਕੋਈ ਵੀਡੀਓ ਪੂਰੀ ਵੇਖੇਗੀ ਅੱਜ?
ਪੂਰੀ ਵੀਡੀਓ ਵੇਖੇ ਤੇ ਵੱਛੀਆਂ ਸਾਫ ਸੁਥਰੀਆਂ ਜਰਸੀਆਂ ਵੜਾ ਜੇ, ਸੋਹਣੀਆਂ ਵੱਛੀਆਂ।
ਸੋਹਣੀਆਂ ਵੱਛੀਆਂ ਨੇ ਅੱਜ। ਪਹਿਲਾਂ ਕਿੱਧਰੋਂ ਸ਼ੁਰੂ ਕਰੀਏ ਫਿਰ?
ਇਧਰੋਂ ਕਰ ਦਈਏ ਫਿਰ।
ਚਲੋ ਫਿਰ ਇੱਧਰੋਂ ਸ਼ੁਰੂ ਕਰ ਲਈਏ।
ਆ ਵੈੜ ਰਾਤ ਦੀ ਸੂਈ ਆ ਹਰਪ੍ਰੀਤ ਜੀ, ਰਾਤ ਦੀ ਸੂਈ ਆ, ਮਗਰ ਵੀ ਵੱਛੀ ਉਹ ਇਹਦੇ ਪ੍ਰੋਪਰ ਜੇਰ ਵੀ ਉਹ ਪਈ ਜੇ।
ਅੱਛਾ, ਇਹ ਰਾਤ ਦੀ ਸੂਈ ਆ, ਮਗਰ ਵੀ ਵੱਛੀ। ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਤੇ ਵੀ ਹਰਪ੍ਰੀਤ ਜੀ ਭਰਦੀ ਰਹੀ ਜੇ ਸੋਲਾਂ ਕਿਲੋ।
ਅੱਛਾ
ਇਹ ਵਹਿੜਾਂ ਦੋਨੋਂ, ਇੱਕ ਆ ਤੇ ਇੱਕ ਇਹ, ਇਹ ਦੋਨੋਂ ਇੱਕੇ ਘਰੋਂ ਆਈਆਂ ਜਦ ਪਾਣੀ ਆਇਆ ਆਪਣੇ ਇਲਾਕੇ 'ਚ।
ਅੱਛਾ, ਠੀਕ ਆ। ਅੱਛਾ ਅੱਛਾ,
ਉਹ ਵਿਚਾਰੇ ਵੀਰ ਕੋ ਪੰਦਰਾਂ ਸੋਲਾਂ ਗਾਵਾਂ ਸੀ, ਪਹਿਲੋਂ ਆਂਦਾ ਲੱਦ ਕੇ ਇੱਕ ਕੋ ਘੱਲੀਆਂ ਵੀ ਉੱਥੇ ਵੀ ਉਹਨਾਂ ਕੋ ਘਲਾ ਦਿੰਦੇ ਆ, ਮੁੜ ਕੇ ਉਹਨਾਂ ਦੇ ਪਿੰਡ 'ਚ ਪਾਣੀ ਆ ਗਿਆ, ਉੱਥੋਂ ਲੱਦੀਆਂ ਆਂਦਾ ਹੋਰ ਕਿਤੇ ਆਂਦਾ, ਡੰਗਰ ਹੀ ਸਾਰੇ ਲਿੱਸੇ ਹੋ ਗਏ ਵਧੀਆ।
ਹਾਂਜੀ ਹਾਂਜੀ, ਅੱਛਾ, ਠੀਕ ਆ।
ਹਾਂਜੀ, ਸੁਥਰੀਆਂ ਵਹਿੜਾਂ ਫਿਰ।
ਚਲੋ, ਤੇ ਬਾਕੀ ਜੇਰ ਇਹਦੀ ਉਹ ਪਈ ਆ, ਜੇਰ ਇਹਨੇ ਪ੍ਰੋਪਰ ਪਾਤੀ ਆ। ਤੇ ਆ ਇਹਦੇ ਮਗਰ ਵੱਛੀ ਆ, ਤੇ ਵੱਛੀ ਵੀ ਸੋਹਣੀ ਆਈ ਇਹਦੇ ਮਗਰ। ਚਲੋ ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਇਹ। ਤੇ ਥਣ ਬੜਾ ਲਾਜਵਾਬ ਹੈ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਚਲੋ ਤੋਰੋ ਵੀਰ ਜੀ ਫਿਰ ਇਹਨੂੰ। ਉਹ ਨਿੱਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਆ, ਹੁਣ ਦੇਖ ਸਕਦੇ ਥਣ ਤੇ ਹੈਗੀ ਜਰਸੀ ਆ ਜਿਹੜੀ ਕ੍ਰੋਸ ਤੇ।
ਵੱਛੀ ਵੇਖੋ ਉਨੀ ਉੱਤੋਂ ਤੋਂ ਉਨੀ ਥੱਲੇ ਹੋ ਜੇ।
ਲੈ ਜਾਓ ਵੀਰ ਜੀ। ਬਾਕੀ ਉਤਰਾ ਇਹ ਆ ਵੀ ਬੇਲ ਦੀ ਚੰਗੀ ਆ, ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਚ ਆ।
ਫਿਰ ਚੋਣ ਚਾਣ ਬਹੁਤ ਸਾਫ ਸੁਥਰੀ ਹੈ, ਕੋਈ ਭੂਰ ਛੱਟਾ ਨਹੀਂ ਕਿਸੇ ਥਾਂ ਦੇ ਵਿੱਚ।
ਠੀਕ ਹੈ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਮੁੱਲ ਤੇ ਜੇ ਰਾਜੀ ਹੁੰਦੀ ਵੱਛੀ ਤੇ ਮੁੱਲ ਸੱਠ ਪੈਂਹਠ ਹਜ਼ਾਰ ਦੀ ਸੀ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ, ਪੰਤਾਲੀ ਹਜ਼ਾਰ ਚੋਂ ਕਰ ਦੋਗੇ ਮਾਨਤਾਨ।
ਹਾਂਜੀ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਹੋਰ ਆ ਜਰਸੀ ਵੈੜ ਆ ਗਈ ਜੇ, ਕਾਫੀ ਖੂਬਸੂਰਤ ਆ।
ਇਹ ਹਾਂਜੀ ਮੂੰਹ ਪਹਿਲਾ ਸੂਆ, ਮੂੰਹ ਚਾਰ ਦੰਦ, ਵੱਛੀ ਇਹਦੇ ਦਿਨ ਲੈਂਦੀ ਜੇ ਪੰਦਰਾਂ ਸੋਲਾਂ।
ਅੱਛਾ, ਖੋਲੋ ਫਿਰ ਇਹਨੂੰ ਵੀ। ਅੱਛਾ,
ਆ ਵੇ
ਕਿੰਨੇ ਕੁ ਦੁੱਧ ਵਾਲੀ ਆ ਇਹ?
ਪਹਿਲਾ ਸੂਆ ਵੱਛੀ ਜੇ, ਦੁੱਧ ਪੰਦਰਾਂ ਸੋਲਾਂ ਕਿਲੋ ਭਰੂਗੀ।
ਹਾਂਜੀ।
ਫੇਸ ਕੁਆਲਿਟੀ ਵੇਖੋ ਵੱਛੀ ਦੀ।
ਬਾਕੀ ਸੋਹਣੀ ਵੈੜ ਆ, ਜਰਸੀਆਂ ਦੇ ਹਿਸਾਬ ਨਾਲ ਚੰਗੀ ਜੰਮੀ ਪਲੀ ਆ।
ਐ ਸ਼ੌਕੀਨ ਜਿਹਨੇ ਇੱਕ ਅੱਧੀ ਰੱਖਣੀ,
ਸ਼ੌਂਕ ਨਾਲ ਜਿੰਨੇ ਕਿਸੇ ਵੀਰ ਨੇ ਘਰੇ ਵੈੜ ਰੱਖਣੀ ਆ, ਥੱਲਿਆਂ ਚੰਗੀ ਭਰੂਗੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਹੁਣ ਇੱਕ ਮਿੰਟ ਰੋਕ ਕੇ ਵੀਰ ਜੀ ਇੱਥੇ ਨੂੰ। ਆਹ ਦੇਖ ਸਕਦੇ ਜੀ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਆ।
ਇਸ ਤਰ੍ਹਾਂ ਭਾਵੇਂ ਥੱਲੇ ਬਹਿ ਜਾਓ।
ਥਣ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਜਿੱਥੇ ਮਰਜ਼ੀ ਰੱਸਾ ਸੁੱਟੋ।
ਆ ਲਓ।
ਆ ਭਾਵੇਂ ਇਸ ਤਰ੍ਹਾਂ ਹੀ ਰੱਸੀ ਸੁੱਟ ਕੇ ਤੇ ਥੱਲੇ ਬਹਿ ਜਾਓ। ਠੀਕ ਹੈ ਜੀ।
ਠੰਡੀ ਸੀ ਇੱਕ ਤੱਕ।
ਅਰੇ ਵੱਛੀ ਹਰਪ੍ਰੀਤ ਜੀ, ਹੋ ਸਕਿਆ ਤਾਂ ਵੱਛੀ ਉਹਨੇ ਹੱਥ ਸੂਣ ਤੋਂ ਪਹਿਲਾਂ ਚੋਣੀ ਪਵੇ, ਇੰਨੀ ਵੱਛੀ ਬਣੂਗੀ ਇਹਦੀ।
ਅੱਛਾ, ਤੇ ਇਹਦਾ ਫਿਰ ਮੁੱਲ ਇਹ ਆ ਵੀ ਜੇ ਕਿਸੇ ਵੀਰ ਨੇ
ਅਜੇ ਦਿਨ ਪੰਦਰਾਂ ਲੈਣ ਡਈ ਏ, ਇਹ ਦੀ ਬਾਰਾਂ ਚੌਦਾਂ ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ।
ਜਿੰਨੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਆ।
ਹਾਂਜੀ, ਇਹਦੇ ਦਸ ਸੂਏ ਚੋ ਕੇ ਫੇਰ ਉਹਨੇ ਦੀ ਇਹਦੀ
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਭਾਵੇਂ ਉਹਨੇ ਪੈਂਹਠ ਕਰ ਦਿੰਦੇ, ਸੱਠ ਕਰ ਦਿੰਦੇ, ਪੰਜਾਹ ਹਜ਼ਾਰ ਚ ਮਾਨਤਾਨ ਕਰਦਾ।
ਹਾਂਜੀ। ਅੱਛਾ, ਪੰਜਾਹ ਚੋਂ ਕਰ ਦੋਗੇ ਮੰਨ।
ਹਾਂ, ਬਾਕੀ ਰੇਟ ਜਿਹੜੇ ਆਪਣੇ ਫਿਕਸ ਜੇ ਪਾਉਣ ਡਏ ਜੇ।
ਠੀਕ ਹੈ। ਅੱਜ ਉਹਨੇ ਕੀ ਆ ਜਿੰਨੇ ਕੁ ਲੈ ਹੀ ਲੈਣੇ ਹਨ।
ਹਾਂ, ਉਹਨੇ ਕੀ। ਹਾਂਜੀ ਹਾਂਜੀ,
ਤੇ ਆ ਜਿਹੜੀ ਗਾਂ ਜੇ,
ਇਹ ਤੀਸਰਾ ਸੂਆ ਸੂਣੀ।
ਇਹ ਵੀ ਗੱਭਣ ਆ ਹਨਾ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ,
ਇਹ ਵੀ ਠੰਡੀ ਧੀਰੀ ਆ ਹਨਾ।
ਆਹ ਵੇਖੋ ਥਣ ਦਿਖਾਓ ਲਿਆ ਕੇ ਵੀਰਾਂ ਨੂੰ, ਨੂਕ ਵਾਲਾ ਥਣ ਲੱਗਾ ਇਹਨੂੰ।
ਆਹ ਦੇਖ ਸਕਦੇ ਥਣ ਇਹਦੇ ਵੀ ਚੰਗੇ ਗੈਪ ਤੇ ਆ ਜਿਹੜਾ, ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ।
ਵੇਖ ਲਓ,
ਅਜੇ ਇਹੋ ਜਿਹਾ ਆਉਂਦਾ ਜਿਹੜਾ।
ਹਜੇ ਵੇਖ ਲਓ। ਹੂੰ
ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਇਹ ਦੁੱਧ ਵੀਹ ਕਿਲੋ ਭਰਦੀ ਰਹੀ ਹਰਪ੍ਰੀਤ ਜੀ।
ਅੱਛਾ, ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਇਹ ਵੀ।
ਹਾਂਜੀ, ਅਜੇ ਦਿਨ ਲੈਂਦੀ ਹੈ ਵੀ ਅੱਠ ਦਾ।
ਬਾਕੀ ਇਹ ਵੀ ਥੱਲਿਓਂ ਚੰਗੀ ਤਿਆਰ ਹੋ ਗਈ, ਇਹ ਵੀ ਇਹਨੇ ਬਹਾਨਾ ਫਿਕਸ ਜਿਹਾ ਤਿਆਰ ਕਰਨਾ ਵਾ।
ਹਾਂਜੀ, ਅਰੇ ਦਿਨ ਲੈ ਜਾਏਗੀ, ਅੱਠ ਹਫ਼ਤਾ ਲੈ ਜਾਏਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਸੱਠ ਹਜ਼ਾਰ ਚ ਮਾਨਤਾਨ ਕਰਾਂਗੇ।
ਅੱਛਾ, ਇਹਦਾ ਸੱਠ ਹਜ਼ਾਰ ਚੋਂ ਕਰਨਾ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਆ ਜਿਹੜੀ ਗਾਂ ਇਹਦੇ ਮਗਰ ਵੀ ਵੱਛੀ ਜੇ?
ਇਹ ਸਾਵੀ ਜਰਸੀ ਸੂਈ ਜੇ, ਜਿੱਦਾਂ ਜਰਸੀ ਕੋਈ ਬਲੈਕ ਹੁੰਦੀ ਆ, ਕੋਈ ਆਹ ਕਲਰ ਹੁੰਦਾ, ਇਹ ਸਾਵਾ ਕਲਰ ਜੇ।
ਅੱਛਾ। ਹਾਂਜੀ। ਅੱਛਾ,
ਹਾਂਜੀ, ਇਹ ਮਗਰ ਵੱਛੀ ਜੇ,
ਪਰਸੋਂ ਦੀ ਸੂਈ।
ਮਗਰ ਵੱਛੀ ਬੜੀ ਵਧੀਆ ਆਈ ਹੈ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਪਰਸੋਂ ਦੀ ਸੂਈ ਜੇ।
ਤੇ ਆ ਥਾਣੇ ਦੇ ਵੀ ਦੇਖ ਸਕਦੇ।
ਫਿਰ ਠੰਡੀ ਧੀਰੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਕੋਈ ਵੰਗਾ ਨਹੀਂ ਜੇ।
ਠੀਕ ਆ।
ਸੱਤ ਕਿਲੋ ਬੋਲਾ ਜੇ ਦੇ ਥੱਲੇ, ਦੁੱਧ ਦਸ ਬਾਰਾਂ ਕਿਲੋ ਕਰੂਗੀ ਜੀ।
ਕਿੰਨਾ ਕਰੀ ਜਾਊਗੀ ਦੁੱਧ ਇਹ? ਤੋਰ ਦੋ ਫਿਰ ਇਹਨਾਂ ਨੂੰ।
ਬਾਰਾਂ ਕਿਲੋ ਐ ਵਧੀਆ ਰਮਾਨ ਨਾਲ ਭਰੀ ਜਾਏਗੀ। ਥਣ ਥੁਣ ਬਹੁਤ ਵਧੀਆ ਪਿਆਰਾ ਲੱਗਾ, ਕੋਈ ਵੰਗਾ ਨਹੀਂ। ਫਿਰ ਇਸ ਤਰ੍ਹਾਂ ਹੀ ਐਡੀ ਐਡੀ ਮੋਟੀ ਧਾਰ, ਕੋਈ ਭੂਰ ਛੱਟਾ ਨਹੀਂ ਜੇ ਹੈਗਾ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਇਹਦਾ ਹਰਪ੍ਰੀਤ ਜੀ ਪੈਂਤੀ ਚੋਂ ਮਾਨਤਾਨ ਕਰ ਦਾਂਗੇ, ਪੈਂਤੀ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਪੈਂਤੀ ਚੋਂ ਕਰੋਗੇ ਮਾਨਤਾਨ। ਤੇ ਆ ਵੀ ਗਾਂ ਕਾਫੀ ਪਿਆਰੀ, ਦੂਸਰਾ ਸੂਆ ਸੂਈ ਤੇ ਇਹਦੇ ਮਗਰ ਵੀ ਵੱਛੀ ਆ।
ਦੂਸਰਾ ਸੂਆ ਵੈੜ ਸੂਈ ਜੇ, ਇਹਦੇ ਮਗਰ ਵੱਛੀ, ਇਹਨੂੰ ਸੂਈ ਨੂੰ ਅੱਜ ਪੰਜ ਛੇ ਦਿਨ ਹੋ ਗਏ ਜੇ।
ਵੱਛੀ ਬੜੀ ਪਿਆਰੀ ਇਹਦੇ ਮਗਰ। ਅੱਛਾ,
ਐ ਮੌਕਾ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਤਿਆਰ ਜੇ।
ਤਿਆਰ ਜਿਹੜਾ ਚੌਦਾਂ ਲੀਟਰ।
ਹਾਂਜੀ ਹਾਂਜੀ, ਫਿਰ ਚੋਣ ਚਵਾਸ ਵਧੀਆ ਜੀ।
ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਇਹ ਦੁੱਧ ਸਤਾਰਾਂ ਕਿਲੋ ਭਰੂਗੀ ਜੀ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ? ਤੋਰੋ ਹਾਂ ਫਿਰ ਇਹਨਾਂ ਨੂੰ। ਤੇ ਬਾਕੀ ਇਹ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਚਿਹਰੇ ਤੋਂ ਸੋਹਣੀ ਹੈ।
ਹਰਪ੍ਰੀਤ ਜੀ ਦੱਸ ਦਈਏ ਵੀਰਾਂ ਨੂੰ, ਐ ਥਣ ਦੇ ਵਿੱਚ ਨਾ ਪੰਜ ਸੱਤ ਧਾਰਾਂ ਘੱਟ ਆ, ਪਹਿਲਾਂ ਦੱਸ ਦੇਣਾ, ਪੰਜਾਂ ਸਿਰਫ ਫਰਕ ਪੰਜਾਂ ਸੱਤਾਂ ਧਾਰਾਂ ਦਾ ਹੀ ਆ।
ਘੱਟ ਜ। ਅੱਛਾ, ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਚ ਕਰਨਾ ਇਹਦਾ ਮੁੱਲ। ਠੀਕ ਹੈ ਜੀ।
ਫਿਰ ਵੱਛੀ ਚੋਂਚਵਾ ਬਹੁਤ ਸਾਫ ਸੁਥਰੀ ਆ।
ਠੀਕ ਹੈ ਜੀ।
ਹਾਂਜੀ, ਮਗਰ ਵੱਛੀ ਜੇ ਚੌਦਾਂ ਕਿਲੋ ਦੁੱਧ ਹੈ, ਮੌਕਾ ਰੈਡੀ ਜੇ ਇਹਦੇ ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਠੀਕ ਹੈ ਜੀ। ਤੇ ਇੱਕ ਆ ਵੀ ਤਾਜੀ ਸੂਈ ਜਾਂਦੀ ਹੈ।
ਇਹ ਵੀ ਤਾਜ਼ੀ ਸੂਈ ਹੈ ਜੀ।
ਇਹਦਾ ਵੀ ਨਾੜੂ ਦੇਖ ਸਕਦੇ ਜੀ, ਨਾਲ ਹੀ ਹੈ।
ਇਹ ਵੱਛਾ ਜੇ?
ਇਹ ਬੱਚਾ ਤੇ ਪਰਸੋਂ ਰਾਤ ਦੀ ਸੂਈ ਜੀ।
ਇਹ ਵੀ ਪਰਸੋਂ ਦੀ ਸੂਈ ਜੇ।
ਇਹ ਪਰਸੋਂ ਦੀ ਸੂਈ, ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ।
ਠੀਕ ਆ।
ਵੇਖੋ ਥਣ ਵੇਖੋ ਕਿੱਡਾ ਕਮਾਲ ਦਾ ਵੱਛੀ ਨੂੰ ਲੱਗਾ। ਇਹ ਦੂਜਾ ਸੂਆ ਸੂਈ ਜੇ।
ਅੱਛਾ।
ਇਹ ਦੁੱਧ ਭਰਦੀ ਜੇ ਵੀਹ ਕਿਲੋ।
ਅੱਛਾ, ਵੀਹ ਲੀਟਰ।
ਬਸ ਸਾਂਭੀਆਂ ਨਹੀਂ ਗਈਆਂ ਵੀਰ ਜੀ,
ਹਾਂਜੀ, ਸਾਂਭੀਆਂ ਨਹੀਂ ਗਈਆਂ, ਦੋਨੋਂ ਇੱਕ ਇੱਕ ਘਰੋਂ ਆਈਆਂ।
ਅੱਛਾ, ਇੱਕ ਆਹ ਵਾਲੀ ਗਾਂ ਤੇ ਇੱਕ ਆਹ ਵਾਲੀ ਗਾਂ।
ਤੇ ਇੱਕ ਆ ਪਹਿਲੇ ਨੰਬਰ ਵਾਲੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਹੁਣ ਕਿੰਨਾ ਕੁ ਬੋਲਾ ਹੋਊਗਾ?
ਆਹ ਮੌਕਾ ਬਾਰਾਂ ਤੇਰਾਂ ਕਿਲੋ।
ਅੱਛਾ।
ਹਾਂਜੀ, ਫਿਰ ਜਾਤ ਨਸਲ ਆ, ਇੱਕ ਦੂਸਰੀ ਨਹੀਂ ਆ ਵੀ ਆਮ ਹੀ ਆ ਕੋਈ।
ਅੱਛਾ।
ਹਾਂਜੀ,
ਬਾਕੀ ਸਾਂਭ ਖਣੋ ਜਾਨਵਰ ਟੁੱਟੇ ਆ ਕੀ ਇਤਨਾ।
ਉਹ ਜਿਹੜੀਆਂ ਹੁੰਦੀਆਂ ਨੀ ਉਹ ਲੱਖ ਦੇ ਵਿੱਚ ਨੀਵਾਂ ਤਾਂ ਉਹ ਆ। ਤੇ ਵੱਛੀ ਉਹ ਵੀਰਾਂ ਦਾ ਵੀਹ ਕਿਲੋ ਪਹਿਲੇ ਸੂਏ ਦੁੱਧ ਭਰਦੀ ਰਹੀ ਆ।
ਹਾਂਜੀ। ਅੱਛਾ।
ਹਾਂਜੀ ਹਾਂਜੀ, ਐ ਮੌਕਾ ਨੂੰ ਬਾਰਾਂ ਤੇਰਾਂ ਕਿਲੋ ਬੋਲਾ ਜੀ,
ਕੋਈ ਵੰਗਾ ਨਹੀਂ, ਏਦਾਂ ਹੀ।
ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ ਬਹਿ ਜਾਓ।
ਠੀਕ ਆ।
ਹਾਂਜੀ, ਫਿਰ ਐ ਮਾਰਨਾ ਹੁਣ ਤਾਂ ਪੱਠੇ ਨਾਲ ਰੱਜਣ ਡਈ, ਵਧੀਆ ਗਾਲੀ ਕਰਨ ਡਈ।
ਬਾਕੀ ਬੱਚਾ ਵੀ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ।
ਹਾਂ, ਬੱਚਾ ਵੀ ਬਹੁਤ ਪਲਿਆ ਦਿੱਤਾ। ਟੀਕੇ ਵੀ ਉਹਨੇ ਚੰਗੇ ਭਰਾਏ ਵੀਰ ਨੇ।
ਤੇ ਇਹ ਟੀਕੇ ਚੰਗੇ ਭਰਾਏ, ਉਹ ਵੀ ਬੱਚੀ ਚਲੋ ਚੰਗੀ ਆਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਜੇ ਤੇ ਹੁੰਦੀ ਹੈ ਰਾਜੀ ਤੇ ਵੱਛੀ ਸੱਠ ਹਜ਼ਾਰ ਦੀ ਸੀ, ਪੰਜਾਹ ਹਜ਼ਾਰ ਚ ਮਾਨਤਾ ਨੂੰ।
ਹਾਂਜੀ। ਹਾਂਜੀ। ਅੱਛਾ, ਇਹਦਾ ਪੰਜਾਹ ਹਜ਼ਾਰ ਚ ਕਰੋਗੇ ਮਾਨਤਾ।
ਹਾਂਜੀ,
ਠੀਕ ਹੈ ਜੀ। ਤੇ
ਹੁਣ ਆ ਗਿਆ ਦੂਜਾ ਸੂਆ ਵੈੜ ਜੇ, ਗੱਭਣ ਹੈ, ਕਾਲੀ ਜਰਸੀ, ਵੇਖੋ ਕੱਦ ਕਾਠ ਵੇਖੋ ਵੱਛੀ ਦਾ।
ਗੱਬਣੇ ਵੀ ਹਨਾ? ਠੀਕ ਹੈ।
ਹਾਂਜੀ, ਦੂਜਾ ਸੂਆ ਜੇ, ਥਣ ਦਿਖਾ ਦਿਓ ਲਾਗੋਂ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਪਹਿਲੇ ਸੂਏ ਸੋਲਾਂ ਕਿਲੋ ਭਰਦੀ ਰਹੀ ਜੇ।
ਅੱਛਾ, ਐਰਕੀ ਕਿੰਨਾ ਕੁ ਭਰੀ ਜਾਊਗੀ?
ਹਾਂਜੀ, ਐਸੀ ਅਠਾਰਾਂ ਉੱਨੀ ਕਿਲੋ ਦੁੱਧ ਭਰੂਗੀ ਵੱਛੀ।
ਤੋਰ ਦੋ ਫਿਰ ਇਹਨੂੰ।
ਫੇਸ ਕੁਆਲਿਟੀ ਫਿਰ ਰੰਗ ਰੰਗ ਰੁੰਗ ਵੇਖੋ ਬਹੁਤ ਵੱਛੀ ਦਾ ਉਹਨੇ।
ਕਾਲੇ ਰੰਗ ਦੀ ਵੈੜ ਹੈ ਜਿਹੜੀ, ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਹੈ।
ਹਾਂ
ਆ ਲੈ ਆਓ ਜੀ।
ਇਹ ਸ਼ੌਂਕੀਆ ਤੋਂ ਰੱਖਣ ਵਾਲੀ ਆ।
ਠੀਕ ਹੈ।
ਚਾਲ ਵੇਖੋ ਤੁਸੀਂ।
ਇਹ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਉਸ ਹਿਸਾਬ ਨਾਲ ਚੰਗੀ ਆ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਜੇ ਤਾਂ ਰੈਡੀ ਹੁੰਦੀ ਬਿਲਕੁਲ ਹੀ ਫਿਰ ਤੇ ਪੈਂਹਠ ਸੱਤਰ ਹਜ਼ਾਰ ਦੀ ਵੱਛੀ ਸੀ।
ਹਾਂਜੀ। ਹਾਂਜੀ।
ਹੁਣ ਇਹਦਾ ਬਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਬਵੰਜਾ ਚ ਕਰੋਗੇ ਮਾਨਤਨ।
ਬਵੰਜਾ ਚ ਮਾਨਤਾਨ। ਵੱਛੀ ਵੇਖੋ ਨਾ, ਪਾਲਚ ਪੂਲਚ ਵੇਖੋ ਵੱਛੀ ਦੀ।
ਹਾਂਜੀ।
ਹਾਂ,
ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੇ, ਉਸ ਤਰ੍ਹਾਂ ਵੀ ਮੰਗਾ ਲੇਗਾ ਕੋਈ ਵੀਰ।